ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚੇ ਹੋ, ਗਰਮੀ ਬਹੁਤ ਪੈ ਰਹੀ ਹੈ, ਸੰਗਤ ਆ ਰਹੀ ਹੈ, ਸੰਗਤ ਦੀ ਆਸਥਾ ਬਹੁਤ ਜ਼ਿਆਦਾ ਗੁਰੂ ਘਰ ਨਾਲ ਹੈ।
ਵੇਖੋ ਜੀ, ਰੱਬ ਤੋਂ ਬਾਅਦ ਜੇ ਗੁਰੂ ਰਾਮਦਾਸ, ਇੱਥੇ ਗੁਰੂ ਰਾਮਦਾਸ ਇੱਥੇ ਹੀ ਰੱਬ ਆ, ਹੋਰ ਕਿਤੇ ਰੱਬ ਹੀ ਹੈ ਨਹੀਂਗਾ। ਤੇ ਆਪਣੀ ਲੋੜ ਨੂੰ ਸ਼ੁਕਰਗੁਜ਼ਾਰ ਹੋਣ ਵਾਸਤੇ, ਉਹਦੇ ਦਿੱਤਿਆਂ ਦਾਤਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਉਣਾ ਹਰ ਇੱਕ ਸਿੱਖ ਵਾਸਤੇ ਜ਼ਰੂਰੀ ਆ। ਤੇ ਮੈਂ ਵੀ ਉਹ ਆਪਣਾ ਫਰਜ਼ ਹੀ ਨਿਭਾ ਰਿਹਾ ਆ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਕਿਸੇ ਤਰ੍ਹਾਂ।
ਪ੍ਰਬੰਧ ਕਿਹੋ ਦੇ ਰਹੇ ਹੋ ਇੱਧਰ?
ਬਹੁਤ ਵਧੀਆ ਪ੍ਰਬੰਧ ਜੀ, ਮਿੱਠੇ ਜਲ ਦੇ ਛਬੀਲਾਂ ਲੱਗੀਆਂ ਨੇ, ਠੰਡੇ ਜਲ ਦੇ ਛਬੀਲਾਂ ਲੱਗੀਆਂ ਨੇ, ਗੁਰੂ ਕੇ ਲੰਗਰ ਚੱਲ ਰਹੇ ਨੇ, ਹਰ ਇੱਕ ਤਰ੍ਹਾਂ ਸੇਵਾਦਾਰ ਬਹੁਤ ਮਿੱਠ ਬੋਲੜੇ ਆ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। SGPC ਦਾ ਬੜਾ ਵਧੀਆ ਉਪਰਾਲਾ ਜੀ। ਸੰਗਤਾਂ ਲਈ ਇੱਕ ਧੁੱਪ ਤੋਂ ਬਚਣ ਲਈ ਚਾਨਣੀਆਂ ਲਾਈਆਂ ਗਈਆਂ ਅੰਦਰ ਤੇ ਮੈਟ ਵੀ ਵਿਛਾਏ ਹੋਏ ਨੇ ਤੇ ਨਾਲ ਕੂਲਰ ਵਗੈਰਾ ਲਾਏ ਹੋਏ ਨੇ ਸਾਰੇ, ਬੜੇ ਵਧੀਆ ਵੱਡੇ ਵੱਡੇ ਕੂਲਰ ਲਾਏ ਹੋਏ ਨੇ ਕਿ ਸੰਗਤਾਂ ਨੂੰ ਗਰਮੀ 'ਚ ਕੋਈ ਮੁਸ਼ਕਲ ਨਾ ਆਵੇ। ਤੇ ਨਾਲ ਠੰਡੇ ਮਿੱਠੇ ਜਲ ਦੀ ਛਬੀਲਾਂ ਚਾਰੇ ਕੋਨਿਆਂ 'ਚ ਲੱਗੀਆਂ ਹੋਈਆਂ ਨੇ ਕਿ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਜੀ।
ਜਿਵੇਂ ਕਿ ਤਾਪਮਾਨ ਵੱਧਦਾ ਜਾ ਰਿਹਾ, ਗਰਮੀ ਬਹੁਤ ਹੈ, ਪਰ ਜਿਹੜੀ ਸੰਗਤ ਦੀ ਜਿਹੜੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਹੈ, ਸੰਗਤ ਫਿਰ ਵੀ ਨਤਮਸਤਕ ਹੋਣ ਲਈ ਗੁਰੂ ਘਰ ਪਹੁੰਚ ਰਹੀ ਹੈ। ਕੀ ਕਹਿੰਦੇ?
ਤੇ ਬੜੀ ਕਿਰਪਾ ਮਹਾਰਾਜ ਗੁਰੂ ਰਾਮਦਾਸ ਦੀ, ਬੜੀ ਕਿਰਪਾ ਜੀ। ਸੰਗਤ ਦੀ ਆਮਦ ਦੇ ਵਿੱਚ ਕੋਈ ਕਸਰ ਨਹੀਂ ਹੈਗੀ ਜੀ। ਸੰਗਤ ਆਪਣਾ ਵੱਧ ਚੜ੍ਹ ਕੇ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਆ ਰਹੀਆਂ ਜੀ। ਤੇ ਸੰਗਤਾਂ ਨੂੰ ਸਾਡੇ ਮਹਾਰਾਜ ਦਾ ਸਿੱਖੀ ਇਤਿਹਾਸ ਹੀ ਇਹੋ ਜਿਹਾ ਵੀ ਸਾਡੇ ਗੁਰੂ ਸਾਹਿਬ ਇਹਨਾਂ ਦਿਨਾਂ ਦੇ ਵਿੱਚ ਹੀ ਤੱਤੀਆਂ ਤਵੀਆਂ ਦੇ ਇੰਨੇ ਤਸੀਹੇ ਦਿੱਤੇ ਗਏ ਸਾਡੇ ਮਹਾਰਾਜ ਦੇ, ਤੇ ਸਾਡੀ ਜਿਹੜੀ ਕੌਮ ਆ ਇੱਕ ਉਹਨਾਂ ਦਾ ਹੀ ਸਿੱਖਣਾ ਤੇ ਚੱਲਦੀ ਹੈ, ਉਹਨਾਂ ਦੇ ਇੱਕ ਉਪਰਾਲੇ ਚੱਲਦੀ ਹੈ ਜੀ। ਤੇ ਬੜੀ ਕਿਰਪਾ ਮਹਾਰਾਜ ਗੁਰੂ ਰਾਮਦਾਸ ਜੀ ਦੀ।
ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵਿਖੇ ਗਰਮੀਆਂ ਦੇ ਸੀਜ਼ਨ ਨੂੰ ਮੁੱਖ ਵੇਖਦੇ ਹੋਏ ਦਰਬਾਰ ਸਾਹਿਬ ਦੇ ਜਿਹੜੇ ਪਰਿਕਰਮਾ ਦੇ ਚਾਰ ਚੁਫੇਰੇ ਆ, ਉਹ ਜਿਹੜੀ ਮੈਟਾਂ ਦੀ ਗਿਣਤੀ ਆ, ਉਹ ਜਿਹੜੀ ਵਧਾਈ ਹੋਈ ਆ, ਉਹ ਉਹਨਾਂ ਦੀ ਚੌੜਾਈ 'ਚ ਗਿਣਤੀ ਵਧਾ ਕੇ ਮੈਟ ਚੌੜੇ ਕਰਕੇ ਵੱਧ ਕਰ ਦਿੱਤੇ ਹਨ। ਤੇ ਸਮੇਂ-ਸਮੇਂ ਉਹਨਾਂ ਨੂੰ ਸੇਵਾਦਾਰਾਂ ਵੱਲੋਂ ਗਿੱਲਾ ਕੀਤਾ ਜਾਂਦਾ ਤਾਂ ਕਿ ਸੰਗਤਾਂ ਦੇ ਜਿਹੜੇ ਗਰਮੀ ਦਾ ਪ੍ਰਕੋਪ ਹੋ ਰਿਹਾ, ਉਹਦੇ 'ਚ ਉਹਨਾਂ ਦੇ ਪੈਰ ਨਾ ਸੜਨ। ਸੋ ਜਿੱਥੇ ਗਰਮੀ ਦੇ ਸੀਜ਼ਨ ਨੂੰ ਦੇਖਦੇ ਹੋਏ ਸੰਗਤਾਂ ਦੀ ਛੁੱਟੀਆਂ ਹੋਣ ਕਰਕੇ ਸੰਗਤਾਂ ਦੀ ਆਮਦ ਬਹੁਤ ਜ਼ਿਆਦਾ ਹੋ ਰਹੀ ਆ। ਸੋ ਇਹਨੂੰ ਦੇਖਦੇ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਏ ਆਦੇਸ਼ ਮੁਤਾਬਕ ਜਿੱਥੇ ਸੰਗਤਾਂ ਦੇ ਲਈ ਗਿੱਲੇ ਮੈਟ ਕੀਤੇ ਗਏ ਨੇ, ਉੱਥੇ ਉਹਨਾਂ ਦੇ ਲਈ ਛਾਂ ਵਾਸਤੇ ਚਾਨਣੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਤਾਂ ਕਿ ਸੰਗਤਾਂ ਨੂੰ ਸਿਰ ਦੇ ਉੱਪਰੋਂ ਧੁੱਪ ਨਾ ਲੱਗੇ। ਜਿੱਥੇ ਚਾਨਣੀਆਂ ਦਾ, ਮੈਟਾਂ ਦਾ ਪ੍ਰਬੰਧ ਕੀਤਾ ਗਿਆ, ਉੱਥੇ ਚਾਰੇ ਕੋਨਿਆਂ 'ਚ ਜਿਹੜੇ ਛਬੀਲਾਂ ਤੇ ਠੰਡਾ ਜਲ ਚੱਲ ਰਿਹਾ, ਸੰਗਤ ਗਰਮੀ ਦੇ ਸੀਜ਼ਨ 'ਚ ਠੰਡੇ ਜਲ ਵੀ ਛਕ ਰਹੀਆਂ ਨੇ। ਇਸ ਤੋਂ ਇਲਾਵਾ ਕੂਲਰਾਂ ਦਾ, ਪੱਖਿਆਂ ਦਾ ਵੀ ਪ੍ਰਬੰਧ ਕੀਤਾ ਗਿਆ। ਇਸ ਵਾਰ ਨਿਵੇਕਲੇ ਤੌਰ ਤੇ ਇੱਕ ਜਿਹੜਾ ਕੀਤਾ ਗਿਆ, ਗਰਮੀ ਦੇ ਨੂੰ ਦੇਖਦੇ ਹੋਏ ਦਰਸ਼ਨੀ ਡਿਉਢੀ ਦੇ ਸਾਹਮਣੇ ਜਿਹੜਾ ਬਿਲਕੁਲ ਉੱਥੇ ਜਿਹੜਾ ਉਹ ਫੁਹਾਰਾ ਟਾਈਪ ਇਸ ਵਾਰ ਪਹਿਲੀ ਵਾਰ ਲਗਾਇਆ ਗਿਆ, ਤੇ ਤਾਂ ਕਿ ਕੋਈ ਸੰਗਤਾਂ ਨੂੰ ਗਰਮੀ ਨਾ ਲੱਗੇ।
ਇੱਕ ਗਰਮੀ ਦੇ ਸੀਜ਼ਨ 'ਚ ਮੇਰੀ ਸੰਗਤਾਂ ਨੂੰ ਇੱਕ ਜ਼ਰੂਰ ਅਪੀਲ ਆ, ਜਦੋਂ ਦਰਸ਼ਨ ਮੇਲੇ ਕਰਦੇ ਆ ਤਾਂ ਲਾਈਨਾਂ 'ਚ ਖੜ੍ਹਦੇ ਆ, ਕਾਫੀ ਟਾਈਮ ਲੱਗ ਜਾਂਦਾ, ਗਰਮੀ ਦਾ ਸੀਜ਼ਨ ਆ, ਉਹਨੂੰ ਦੇਖ ਥੋੜ੍ਹਾ ਥੋੜ੍ਹਾ ਅਸੀਂ ਡਿਸਟੈਂਸ ਰੱਖ ਕੇ ਤਾਂ ਕਿ ਗਰਮੀ ਤੋਂ ਬਚਿਆ ਜਾ ਸਕੇ। ਥੋੜ੍ਹੀ ਜਿਹੀ ਲਾਈਨ ਹੀ ਲੰਬੀ ਹੋਣੀ ਆ। ਸੋ ਸੰਗਤਾਂ ਨੂੰ ਬੇਨਤੀ ਆ ਕਿ ਆਪਣੇ ਅੱਗੇ ਪਿੱਛੇ ਥੋੜ੍ਹਾ ਜਿਹਾ ਫਾਸਲਾ ਰੱਖ ਕੇ ਅਸੀਂ ਖੜੀਏ ਤਾਂ ਕਿ ਹਵਾ ਆਪਾਂ ਨੂੰ ਵੀ ਲੱਗੇ ਤੇ ਦੂਸਰਿਆਂ ਨੂੰ ਵੀ ਲੱਗੇ। ਫਿਰ ਵੀ ਸੰਗਤ ਨੂੰ ਜੇਕਰ ਕੋਈ ਮੁਸ਼ਕਲ ਆਉਂਦੀ ਹੈ ਇਸ ਗਰਮੀ ਦੇ ਸੀਜ਼ਨ 'ਚ, ਤਾਂ ਜਿੱਥੇ ਪਰਿਕਰਮਾ 'ਚ 56 ਨੰਬਰ ਰੂਮ ਆ, ਉੱਥੇ ਸਾਡੇ ਇੰਚਾਰਜ, ਨਿਗਰਾਨ, ਮੈਨੇਜਰ ਸਾਹਿਬਾਨ ਹਰ ਸਮੇਂ ਹਾਜ਼ਰ ਰਹਿੰਦੇ ਨੇ। ਉਹ ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆ ਤਾਂ ਉਹਨਾਂ ਨੂੰ ਦੱਸ ਸਕਦੇ ਨੇ ਤੇ ਸਾਡੇ ਕੋਲੇ ਦਫ਼ਤਰ ਆ ਕੇ ਵੀ ਦੱਸ ਸਕਦੇ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।